ਬੁੱਲ੍ਹਿਆ, ਰੱਬ ਉਹਨਾਂ ਨੂੰ ਮਿਲਦਾ ਉਹ ਨੀਤਾਂ ਜਿਨ੍ਹਾਂ ਦੀਆਂ ਅੱਛੀਆਂ।
ਵਾਹ ਜੀ ਵਾਹ।
ਜੇ ਮਨ 'ਚ ਖੋਟ ਹੋਵੇ ਨਾ, ਉਹ ਨਹੀਂ ਮਿਲਦਾ। ਜੇ ਪ੍ਰੇਮ ਹੋਵੇ, ਉਹ ਤੇ ਜੰਗਲਾਂ 'ਚ ਵੀ, ਜੇ ਇਕੱਲੇ ਜੰਗਲਾਂ 'ਚ ਹੀ ਮਿਲਦਾ। ਉਹ ਕਹਿੰਦਾ ਜੇ ਜਬ ਰੱਬ ਮਿਲਦਾ ਜੰਗਲ 'ਚ ਆਇਆਂ, ਮਿਲਦਾ ਗਾਈਆਂ ਵੱਛੀਆਂ। ਕਹਿੰਦਾ ਤੀਰਥ ਨਹਾਤਿਆਂ, ਆਂਦਾ ਜੇ ਉਹ ਮਿਲਦਾ ਨਹਾਤਿਆਂ ਬੰਦਿਆ, ਤੇ ਮਿਲਦਾ ਡੱਡੀਆਂ ਮੱਛੀਆਂ। ਬੁੱਲ੍ਹਿਆ, ਰੱਬ ਉਹਨਾਂ ਨੂੰ ਮਿਲਦਾ ਉਹ ਨੀਤਾਂ ਜਿਨ੍ਹਾਂ ਦੀਆਂ ਅੱਛੀਆਂ। ਜੇ ਮਨ ਸਾਫ਼ ਹੈ ਨਾ, ਉਹ ਜਿੱਥੇ ਮਰਜ਼ੀ ਜਿਹੋ ਜਿਹੇ ਮਰਜ਼ੀ ਆਨੰਦੋ ਹੀ ਆਨੰਦ ਬਣਾਉਂਦਾ। ਆਓ ਬੜੇ ਪ੍ਰੇਮ ਨਾਲ, ਪਹਿਲਾਂ ਸਾਨੂੰ ਹੁਕਮ ਕੀਤਾ ਵੀ ਚੜ੍ਹਦੀ ਕਲਾ ਦੇ ਨਗਮੇ ਸੁਣਨੇ। ਔਰ ਮੈਂ ਸੱਚ ਆਖਾਂ, ਜਦੋਂ ਇੱਥੇ ਅੰਦਰ ਨੂੰ ਆ ਹੀ ਰਿਹਾ ਸੀ ਨਾ, ਜਦੋਂ ਚਾਰ ਚਫੇਰਾ ਵੇਖਿਆ, ਅੱਜ ਤੱਕ ਦਾ ਸਾਰਾ ਹੀ ਇਤਿਹਾਸ ਇਸ ਦੀਵਾਨ ਹਾਲ 'ਚ ਆ, ਸਾਰਾ ਹੀ ਪੁਰਾਣਾ ਵੀ, ਵੈਸੇ ਪੁਰਾਣਾ ਹੁੰਦਾ ਹੀ ਨਹੀਂ, ਇਤਿਹਾਸ ਨਵਾਂ ਹੀ ਆ ਸਾਧ ਸੰਗਤ ਜੀ। ਪਰ ਜਦੋਂ ਦਸੇ ਹੀ ਪਾਤਸ਼ਾਹੀਆਂ ਦੇ ਦਰਸ਼ਨ, ਪੰਜ ਪਿਆਰੇ, ਪੰਜ ਵੀਰ, 40 ਮੁਕਤੇ, ਚਾਰ ਸਾਹਿਬਜ਼ਾਦੇ, ਹਠੀ ਜਪੀ ਤਪੀ ਬ੍ਰਹਮ ਗਿਆਨੀ ਨਿਹੰਗ ਸਿੰਘ ਭੁਜੰਗ ਸਿੰਘ, ਆ ਅਕਾਲੀ ਬਾਬਾ ਫੂਲਾ ਸਿੰਘ ਦਾ ਪਹਿਰਾ, ਆ ਸਰਦਾਰ ਜਸਵੰਤ ਸਿੰਘ ਖਾਲੜਾ। ਭੈਣੋ, ਤੁਸੀਂ ਮਾਝੇ ਦੀਆਂ ਉਹ ਜਨਨੀਆਂ ਜਿਹਨੀ ਮਰਦ ਪੁੱਤ ਪੈਦਾ ਕੀਤੇ ਆ ਅੱਜ ਤੱਕ। ਉਹ ਕਿਹੜਾ ਇਤਿਹਾਸ ਜਿਹਦੇ ਵਿੱਚ ਤੁਹਾਡਾ ਯੋਗਦਾਨ ਨਹੀਂ? ਬਲੀਆਂ ਦੀਆਂ ਮਾਈਆਂ ਤੇ ਬਲੀਆਂ ਦੇ ਬਾਪੂ ਤੁਸੀਂ ਹੋ। ਆ ਅਕਾਲੀ ਬਾਬਾ ਫੂਲਾ ਸਿੰਘ, ਉਹ ਜਥੇਦਾਰ ਹਰੀ ਸਿੰਘ ਨਲੂਆ, ਤੇ ਸਾਹਮਣੇ ਉਹ ਬੇਅੰਤ ਸਿੰਘ ਤੇ ਸਤਵੰਤ ਸਿੰਘ ਵੀ ਖੜੇ ਆ, ਨਵੇਂ ਪਟਾਕੇ ਪਾਏ। ਇੱਕ ਮੈਨੂੰ ਕਹਿੰਦਾ ਜੀ ਪੁਰਾਣੇ ਸਿੰਘ ਤਕੜੇ ਸੀ, ਅੱਜ ਵਾਲੇ ਉਹ ਨਹੀਂ। ਮੈਂ ਕਿਹਾ ਅੱਜ ਵਾਲਿਆਂ ਘੱਟ ਕੀ ਕੀਤੀ ਓਏ? ਪ੍ਰਧਾਨ ਮੰਤਰੀ ਨਹੀਂ ਚੁੰਡਤੀ, ਘਰ ਜਾ ਕੇ ਗੱਡੀ ਚਾੜ੍ਹੀ, ਫੌਜਾਂ ਦਾ ਜਰਨੈਲ ਇਹ ਨਹੀਂ ਢਾਹ ਲਿਆ, ਮੁੱਖ ਮੰਤਰੀ ਚੀਥੜੇ ਅੜਾ ਤੇ ਲੱਭਿਆ ਹੀ ਨਹੀਂ। ਜਿਹੜਾ ਕਹਿੰਦਾ ਸੀ ਤੁੰਨ ਕੇ ਰੱਖ ਦੂੰ, ਉਹਨੂੰ ਤੁੰਨਤਾ। ਕੀ ਕਰਾਉਣਾ ਹੋਰ ਦੱਸੋ ਤੇ ਸਹੀ, ਕਿਹੜਾ ਕਾਰਜ ਆ ਨਹੀਂ ਕੀਤਾ? ਆ ਕਈ ਕਹਿੰਦੇ ਜੀ ਹੁਣ ਆ ਕਈ ਬੀਬੀਆਂ ਐਉਂ ਕਰਦੀਆਂ ਸੀ, ਉਹਨਾਂ ਵੱਲ ਨੂੰ ਹੋ ਗਏ। ਉਹ ਗੰਦ ਪਾਉਣ ਵਾਲੇ ਬਹੁਤ ਤੁਰੇ ਫਿਰਦੇ ਆ, ਬਾਣਿਆਂ 'ਚ ਵੀ ਆ ਗਏ, ਉਹੋ ਜਿਹੇ ਪਤਾ ਨਹੀਂ ਕਿਹੜੇ ਕਿਹੜੇ ਕਿੱਦਾਂ ਕਿੱਦਾਂ। ਪਰ ਅੱਖ ਦੇ ਵਿੱਚ ਹੀ ਨਾ ਐਡੀ ਕੁ ਸਾਡੇ ਜੁਰਤ ਹੋਣੀ ਚਾਹੀਦੀ, ਸਾਡੇ 'ਚ ਗੁਰੂ ਦੀ ਬਾਣੀ ਤੇ ਬਾਣੇ ਦਾ ਐਡਾ ਪ੍ਰਤਾਪ ਹੋਣਾ ਚਾਹੀਦਾ ਨਾ, ਗੋਲੀ ਮਾਰਨ ਤੋਂ ਪਹਿਲਾਂ ਐ ਵੇਖ ਹੀ ਲਓ, ਗੋਲੀ ਤੋਂ ਵੱਧ ਉਹ ਸ਼ਕਤੀ ਹੋਣੀ ਚਾਹੀਦੀ ਆ। ਉਹ ਕਿੱਥੋਂ ਮਿਲਣੀ ਆ? ਉਹ ਗੱਲਾਂ ਨਾਲ ਨਹੀਂ ਮਿਲਣੀ, ਉਹ ਨਿੰਦਿਆ ਕਰਕੇ ਨਹੀਂ ਮਿਲਣੀ, ਉਹ ਚੁਗਲੀਆਂ ਕਰਕੇ ਨਹੀਂ ਮਿਲਣੀ। ਉਹ ਸ਼ਕਤੀ ਮਿਲਣੀ ਮਹਾਰਾਜ ਦੀ ਬਾਣੀ ਚੋਂ, ਉਹ ਸ਼ਕਤੀ ਮਿਲਣੀ ਆ ਸਿਮਰਨ ਚੋਂ, ਉਹ ਸ਼ਕਤੀ ਮਿਲਣੀ ਦੂਈ ਦਵੈਸ਼ ਗਵਾਇਆਂ।
ਇਹ ਪਾਵਰਾਂ ਬਹੁਤ ਵੱਡੀਆਂ ਤੇ ਇੱਥੇ ਵੀ ਆ। ਆਓ ਤੁਸੀਂ ਸਾਰੇ ਸਾਡੇ ਲਈ ਮੁਹੱਬਤ ਵਾਲੇ। ਗੱਫੇ ਪਾਣੀ ਘਰ 'ਚ ਤਿਆਰ ਹੈ, ਬੜਾ ਜ਼ੋਰ ਲਾਇਆ ਵੀ ਆਓ ਪਹਿਲਾਂ। ਮੈਂ ਕਿਹਾ ਨਹੀਂ, ਪਹਿਲਾਂ ਜਿਹੜੇ ਕੰਮ ਆਏ ਆ ਫਿਰ ਛਕਾਂਗੇ, ਸੰਗਤਾਂ ਤਾਂ ਹੀ ਛਕਦੇ ਆ। ਤੇ ਇਹ ਭੁਲੇਖੇ ਆ ਵੀ ਬੰਦਾ ਪਤਾ ਨਹੀਂ ਕੀ ਖਾ ਕੇ ਬੋਲ ਲੈਂਦਾ। ਜੇ ਚੀਜ਼ਾਂ ਬੋਲਦੀਆਂ ਹੋਣ, ਨਿਹੰਗ ਸਿੰਘੋ ਭੁਜੰਗ ਸਿੰਘੋ, ਫੇਰ ਤਾਂ ਜਣਾ ਖਣਾ ਹੀ ਬੋਲਦਾ, ਫਿਰ ਇਹ ਖਾ ਕੇ ਬੋਲਣਾ। ਬੋਲਦੀ ਕਿਰਪਾ, ਬੋਲਦੀ ਆ ਬਰਕਤ ਬਖਸ਼ਿਸ਼। ਇਹ ਕਿਰਪਾ ਗੁਰੂ ਹਰਗੋਬਿੰਦ ਸਾਹਿਬ ਦੀ, ਇਹ ਕਿਰਪਾ ਆ ਬਾਬੇ ਬਿਧੀ ਚੰਦ ਸਾਹਿਬ ਦੀ, ਜਿਹੜਾ ਵਿਚੋਲਾ ਬਣ ਕੇ ਲੈ ਕੇ ਆਇਆ। ਤੇ ਜੇ ਮੈਂ ਆਪਣੀ ਗੱਲ ਕਰਾਂ, ਸਾਡੇ ਨਾਲ ਥੋੜੇ ਭਾਣੇ ਨਹੀਂ ਵਰਤਾਏ, ਸਾਡੇ ਆ ਮੇਰੇ ਗਲੇ ਤੇ ਬੜੇ ਵਾਰ ਕੀਤੇ। ਉਹ ਕਿਹਾ ਕਰਨ ਵੀ ਬਾਹਰੋਂ ਛਕਿਆ ਨਾ ਕਰੋ। ਮੈਂ ਕਿਹਾ ਬਾਬਾ ਜੀ ਛਕੀਏ ਕਿੱਥੋਂ, ਫਿਰ ਰਹਿਣਾ ਹੀ ਸੰਗਤਾਂ 'ਚ, ਵੀ ਇਹ ਵਾਰ ਦੇ ਦਿਓ ਇੱਕ ਵਾਰੀ, ਐਨ ਗਲਾ ਖਤਮ। ਬਾਬਾ ਦਇਆ ਸਿੰਘ ਜੀ ਕੋਲ ਆਏ, ਮੇਰੇ ਕੋਲੋਂ ਫਤਿਹ ਨਾ ਬੁਲਾ ਹੋਈ। ਤੇ ਮੈਂ ਕਿਹਾ ਬਾਬਾ ਜੀ ਜਾਂ ਤਾਂ ਜਿਹੜੀ ਚੂੰ ਚੂੰ ਮਾੜੀ ਮਾੜੀ ਕਰਦਾ ਇਹ ਵੀ ਬੰਦ ਕਰ ਦਿਓ, ਤੇ ਜਾਂ ਫਿਰ ਕਿਰਪਾ ਕਰੋ। ਬਾਬਾ ਦਇਆ ਸਿੰਘ ਜੀ ਦੇ ਬਚਨ ਸੀ, ਕਹਿੰਦੇ ਪੁੱਤ ਗੱਜਣ ਵਾਸਤੇ ਆਏ ਆ ਤੇ ਗੱਜਦੇ ਹੀ ਰਹਿਣਾ। ਸਾਧ ਸੰਗਤ ਜੀ ਸੱਚ ਆ। ਡਾਕਟਰ ਨੂੰ ਗਲਾ ਦਿਖਾਇਆ, ਉਹ ਆਂਦਾ ਜਿੰਨਾ ਤੁਸੀਂ ਬੋਲ ਲਿਆ ਨਾ, ਉਹ ਅੱਜ ਤੋਂ 15 ਸਾਲ 20 ਸਾਲ ਦੀ ਗੱਲ ਕਰਦਾ ਵੀ ਉਹ 4 ਸਾਲਾਂ ਤੁਸੀਂ ਬੋਲ ਲਿਆ, ਹੁਣ ਬਸ ਕੰਮ ਫਤਿਹ, ਹੁਣ ਤੇ ਬਸ ਮੌਨ ਧਾਰੋ ਤੇ ਰੱਬ ਰੱਬ ਕਰੋ। ਤੇ ਬਾਬੇ ਕਹਿੰਦੇ ਗੱਜਣ ਵਾਸਤੇ ਆਏ ਤੇ ਗੱਜਣਾ, ਆਪਣਾ ਕੁਝ ਨਹੀਂਗਾ, ਆਪਣਾ ਜੋ ਮਿਲਿਆ ਸੀ ਉਹ ਤੇ ਸ਼ਾਇਦ ਖਤਮ ਹੋ ਗਿਆ। ਇਹ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਆ, ਦਾਤ ਦਾਤੇ ਦੀ ਆ। ਇਹ ਭੁਲੇਖਾ ਸਾਨੂੰ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ। ਆਪਣਾ ਕੀ ਆ? ਆਪਣਾ ਕੁਝ ਵੀ ਨਹੀਂ। ਕਬੀਰ ਮੇਰਾ ਮੁਝ ਮੈਂ ਜੋ ਕਿਛ ਹੈ ਸੋ ਤੇਰਾ।
ਕੁਛ ਨਹੀਂ,
ਬਾਪੂ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਉਹ ਹਾਜ਼ਰ ਨਾਜ਼ਰ ਆ, ਉਹ ਤੇਰਾ ਸਤਿਗੁਰ ਤੈਥੋਂ। ਜੀ ਬਾਬਾ ਜੀ, ਸਤਿਗੁਰ ਤੈਥੋਂ ਵੱਖ ਨਹੀਂ, ਪਰ ਤਾਈਓ ਦਿੰਦਾ ਦੱਖ ਨਹੀਂ, ਕਿਉਂਕਿ ਤੇਰੇ ਕੋਲ ਵੇਖਣ ਵਾਲੀ ਅੱਖ ਨਹੀਂ।
ਕੱਖ ਨਹੀਂ,
खुदा को देखने वाली आंखें और होती हैं।
और होती हैं,
ये नहीं देख सकती, ये तो कमजोर होती हैं। ਆ ਅੱਖਾਂ ਜਦੋਂ ਬਹੁਤੀ ਲਾਈਟ ਪੈ ਜੇ ਐ ਮਿਚਦੀਆਂ, ਬਹੁਤੀ ਧੁੱਪ 'ਚ ਅੱਖਾਂ ਨਹੀਂ ਖੁੱਲਦੀਆਂ। ਉਹ ਜਿਹੜੀ ਅੱਖ ਆ ਨਾ, ਉਹ ਪ੍ਰੇਮ ਦੀ, ਉਹ ਮੁਹੱਬਤ ਦੀ, ਉਹ ਪਿਆਰ ਦੀ, ਉਹ ਅੱਖ ਅਗੇੜ। ਬਾਬਾ ਜੀ, ਬਾਬਾ ਜੱਗਾ ਜੀ, ਜੱਗ ਤਾਰਨ ਆਉਣ ਵਾਲਿਓ, ਜਿਵੇਂ ਪਿਛਲਿਆਂ ਨੂੰ ਤਾਰਿਆ ਨਾ, ਸਾਨੂੰ ਵੀ ਤਾਰੋ, ਸਿਰ ਤੇ ਹੱਥ ਧਰੋ, ਮਿਹਰਾਂ ਰੱਖੋ। ਆਓ, ਆਪਣਾ ਕੁਝ ਨਹੀਂ।